ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ।
ਬਲਵਿੰਦਰ ਕੁੰਬੜਾ ਜੀ, ਅੱਜ ਜਿਹੜਾ ਤੁਸੀਂ ਪ੍ਰੋਗਰਾਮ ਉਲੀਕਿਆ ਹੈ ਮੋਰਚੇ ਤੇ, ਕੀ ਕਹਿਣਾ ਚਾਹੋ ਸਰ, ਕੀ ਮਕਸਦ ਕੀ ਹੈ ਇਸ ਦਾ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਇੱਥੇ ਆਉਣ ਤੇ, ਕਿ ਤੁਸੀਂ ਜਿਹੜਾ ਸਮੇਂ ਚੋਂ ਸਮਾਂ ਕੱਢਿਆ। ਤੇ ਦੂਜੀ ਗੱਲ ਇਹ ਹੈ, ਅੱਜ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਜਿਹੜਾ ਸਾਡਾ ਫਰੰਟ ਵੀ ਹੈ, ਤੇ ਇੱਥੇ ਐਸਸੀਬੀਸੀ ਮਹਾਪੰਚਾਇਤ ਵੱਲੋਂ ਜੋ ਪਿਛਲੇ ਸੱਤ ਮਹੀਨਿਆਂ ਤੋਂ, ਅੱਜ ਸੱਤ ਮਹੀਨੇ ਪੂਰੇ ਹੋ ਚੁੱਕੇ ਨੇ, ਜਿਵੇਂ ਫੇਕ ਸਰਟੀਫਿਕੇਟ, ਜਾਲੀ ਸਰਟੀਫਿਕੇਟ ਬਣਾ ਕੇ ਲੋਕ ਐਸ਼ਾਂ ਕਰ ਰਹੇ ਨੇ, ਨੌਕਰੀਆਂ ਲੈ ਰਹੇ ਨੇ, ਤੇ ਇਸੇ ਤਰ੍ਹਾਂ ਅਸੀਂ ਜਿਹੜਾ ਹੈ ਪਿਛਲੇ ਸੱਤ ਮਹੀਨੇ ਤੋਂ ਲੜਾਈ ਵਿੱਢੀ ਹੋਈ ਹੈ, ਜਦ ਕਿ ਟਾਈਮ ਟਾਈਮ ਸਿਰ ਅਸੀਂ ਜਿਹੜਾ ਹੈਗਾ ਇਹਦਾ ਵਿਰੋਧ ਕਰਦੇ ਰਹਿੰਦੇ ਤੇ ਨਾਅਰੇਬਾਜ਼ੀ ਇੱਥੇ ਜੋ ਵੀ ਹੈ ਸਰਕਾਰ ਦੇ ਖਿਲਾਫ ਕਰਦੇ ਰਹਿੰਦੇ। ਤੇ ਅੱਜ ਅਸੀਂ ਜਿਹੜਾ ਪੁਲਿਸ ਪ੍ਰਸ਼ਾਸਨ, ਖਾਸ ਕਰਕੇ ਦੋ ਤਿੰਨ ਕੇਸ ਪੁਲਿਸ ਦੀ ਧੱਕੇਸ਼ਾਹੀਆਂ ਹੋਈਆਂ, ਜਿਵੇਂ ਪਹਿਲਾਂ ਮੇਰੇ ਤੇ ਪਰਚਾ, ਮੇਰੇ ਘਰਵਾਲੀ ਦੇ ਪਰਚਾ ਫਰਵਰੀ 'ਚ ਹੋਇਆ, ਇਸੇ ਮੋਰਚੇ ਨੂੰ ਲੈ ਕੇ ਅਸੀਂ ਜਦੋਂ ਸੰਘਰਸ਼ ਕੀਤਾ ਸੀ। ਦੂਜਾ ਇੱਕ ਬੀਬੀ ਦਾ ਜਿਹੜਾ ਬੇਟਾ ਹੈਗਾ, ਉਹਨੂੰ ਤੇਈ ਤਰੀਕ ਨੂੰ ਪਿੱਛੇ ਚੱਕਦੇ ਕੁੰਬੜੇ ਤੋਂ, ਉਹਦੇ ਤੇ ਕੇਸ ਪਾਉਂਦੇ ਚਿੱਟੇ ਦਾ, ਪਰ ਲੇਕਿਨ ਉਹਨੂੰ ਸਿਵਲ ਵਰਦੀ 'ਚ ਪੁਲਿਸ ਕਿਵੇਂ ਘਰ ਤੋਂ ਲਿਜਾਂਦੀ ਹੈ, ਗੁੰਡਾਗਰਦੀ ਕਰਦੀ ਹੈ, ਪੁਲਿਸ ਦਾ ਨੰਗਾ ਨਾਚ ਜਿਹੜਾ ਹੋ ਰਿਹਾ ਉਹ ਸਾਰੇ ਸਾਰੇ ਦੇ ਸਾਹਮਣੇ ਅੱਜ ਪੇਸ਼ ਕਰ ਰਹੇ ਨੇ। ਇਸੇ ਤਰ੍ਹਾਂ ਕੱਲ ਇੱਕ ਮੁੰਡੇ ਨੂੰ ਅੱਧ ਮਰਿਆ ਕਰਕੇ ਪੁਲਿਸ ਗਿਆਰਾਂ ਫੇਸ ਦੀ ਪਿੰਡ 'ਚ ਛੱਡ ਜਾਂਦੀ ਹੈ ਵੀ ਇਹਨੇ ਸਾਈਕਲ ਚੋਰੀ ਕਰਿਆ, ਪਰ ਜਦ ਉਹਦੀ ਕੁਦਰਤੀ ਪਰਮਾਤਮਾ ਨੂੰ ਇਹ ਲਾ ਲਓ ਵੀ ਉਹਦੀ ਵਧੀ ਵੀ ਸੀ, ਉਹ ਬਚ ਗਿਆ। ਛੇ ਫੇਸ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ, ਜਿਹਨੂੰ ਹੱਥਕੜੀ ਲਾ ਕੇ ਪਿੰਡ 'ਚ ਗੇਰ ਜਾਂਦੇ ਆ। ਜਿਹੜੀ ਸਕਾਰਪੀਓ ਗੱਡੀ ਹੈ ਜਿਹੜੀ ਕੈਮਰਿਆਂ 'ਚ ਵੀ ਆ ਜਾਂਦੀ ਹੈ, ਸਾਰੇ ਸਾਡੇ ਕੋਲੇ ਸਬੂਤ ਨੇ, ਪ੍ਰੂਫ ਨੇ, ਪਰ ਇੱਥੇ ਦਾ ਐਸਐਸਪੀ, ਡੀਐਸਪੀ ਅੱਖਾਂ ਮੀਚੀ ਬੈਠੇ ਨੇ ਤੇ ਇੱਥੇ ਦਾ ਪੰਜਾਬ ਦਾ ਡੀਜੀਪੀ ਅੱਖਾਂ ਮੀਚ ਕੇ ਬੈਠਾ ਵੀ ਪੁਲਿਸ ਜੋ ਕਰਦੀ ਹੈ ਉਹ ਠੀਕ ਕਰਦੀ ਹੈ। ਲੋਕ ਗਰੀਬ ਲੋਕਾਂ ਨੂੰ ਕਿਵੇਂ ਬੰਦ ਕਰਦੇ ਆ, ਕਿਵੇਂ ਜਿਹੜੀ ਗੁੰਡਾਗਰਦੀ ਪੁਲਿਸ ਦੀ ਚੱਲ ਰਹੀ ਹੈ, ਚਾਹੇ ਅੱਠ ਫੇਜ਼ ਦੀ ਗੱਲ ਕਰ ਲਈਏ, ਗਿਆਰਾਂ ਫੇਜ਼ ਦੀ ਗੱਲ ਕਰ ਲਈਏ, ਸੈਕਟਰ ਇਕਹੱਤਰ ਦੀ ਗੱਲ ਕਰ ਲਈਏ ਥਾਣੇ ਦੀ, ਜਿਵੇਂ ਦਿਲਬਰ ਖਾਨ ਜੀ ਸਾਡੇ ਕੋਲੇ ਖੜੇ ਨੇ, ਇਹਨਾਂ ਨੇ ਹੀ ਕੰਪਲੇਂਟ ਦਿੱਤੀ, ਇਹਨਾਂ ਦੇ ਹੀ ਪਰਚਾ ਦੇਤਾ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲੇ ਨੇ। ਤੇ ਅੱਜ ਅਸੀਂ ਸਾਰੀ ਧਰਨਾਕਾਰੀਆਂ ਨੂੰ ਸਾਡੀ ਕਮੇਟੀ ਨੂੰ ਬੁਲਾਇਆ ਸੀ ਵੀ ਅਗਲਾ ਜਿਹੜਾ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਕਿਵੇਂ ਆਪਾਂ ਵੱਡਾ ਸੰਘਰਸ਼ ਉਲੀਕੀਏ, ਤਾਂ ਕਿ ਸਾਰੇ ਜਥੇਬੰਦੀਆਂ ਦਾ ਅਸੀਂ ਤੁਹਾਡੇ ਰਾਹੀਂ ਸਾਰੀ ਪਾਰਟੀਆਂ ਜਿਹੜੀਆਂ ਵੰਡੀਆਂ ਪਾਰਟੀਆਂ 'ਚ ਵੰਡਿਆ ਵਾ ਸਮਾਜ ਅਲੱਗ-ਅਲੱਗ ਅਹੁਦਿਆਂ ਨੂੰ ਲੈ ਕੇ, ਮੈਂ ਕਹਿੰਦਾ ਜੀ ਤੁਸੀਂ ਆਪਣੇ ਸਮਾਜ ਲੜੀ ਲੜੋ, ਇਹ ਪਾਰਟੀਆਂ ਦੀ ਚਾਪਲੂਸੀ ਨਾ ਕਰੋ, ਤੁਸੀਂ ਵੀ ਸੜਕਾਂ ਤੇ ਆਓ, ਸਾਰੇ ਬੰਦੇ ਇਕੱਠੇ ਹੋ ਕੇ ਲੜਾਈ ਲੜੋ ਤਾਂ ਕਿ ਪੁਲਿਸ ਨੂੰ ਜਿਹੜਾ ਮੂੰਹ ਤੋੜ ਜਵਾਬ ਦਿਆ ਜਾਵੇ ਤੇ ਸਰਕਾਰ ਨੂੰ ਜਵਾਬ ਦਿਆ ਜਾਵੇ। ਤੇ ਐਸੇ ਮੋਰਚੇ ਦੀਆਂ ਜਿਹੜੀਆਂ ਸਾਡੀਆਂ ਗਤੀਆਂ ਵਿਧੀਆਂ ਨੇ, ਹੁਣ ਅਸੀਂ ਇਸ ਸਰਕਾਰ ਦੇ ਖਿਲਾਫ ਕੇਂਦਰ ਸਰਕਾਰ 'ਚ ਜਿਹੜਾ ਲਿਖਤੀ ਬਚਾਇਆ, ਉੱਥੋਂ ਨੋਟਿਸ ਵੀ ਹੋਇਆ, ਸਰਕਾਰ ਤੋਂ ਪੰਦਰਾਂ ਦਿਨ ਚ ਰਿਪੋਰਟ ਵੀ ਮੰਗੀ ਹੈ, ਉਹ ਵੀ ਲੈਟਰ ਆਣੇ ਸ਼ੁਰੂ ਹੋ ਗਏ। ਅਸੀਂ ਲੀਗਲੀ ਤੌਰ ਤੇ ਵੀ ਜਿਹੜਾ ਸਾਰਾ ਅਸੀਂ ਤਾਰਾ ਚਾਰਾ ਰਜੋਈ ਜਿਹੜੀ ਮੋਰਚੇ ਵੱਲੋਂ ਕਰ ਰਹੇ
ਕੁੰਬੜਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਪੁਲਿਸ ਨੇ ਕਿਹਾ ਸੀਗਾ ਕਿ ਜਿਹੜਾ ਤੁਹਾਡੇ ਤੇ ਪਰਚਾ ਦਰਜ ਹੋਇਆ ਉਹ ਕੈਂਸਲ ਕਰਾਂਗੇ, ਮੈਮੋਰੈਂਡਮ ਲਿੱਤਾ ਸੀਗਾ ਇਸੇ ਕਰਕੇ ਕੀ ਸੀਗਾ ਉਹ ਤੁਹਾਨੂੰ ਕੀ ਸੀ?
ਹਾਂ। ਇੱਥੇ ਆ ਕੇ ਅਸੀਂ ਐਸਐਸਪੀ ਮੋਹਾਲੀ ਦਾ ਘਿਰਾਓ ਕਰਨਾ ਸੀ, ਡੀਐਸਪੀ ਸਿਟੀ ਟੂ ਹਰਸਿਮਰਨ ਬੱਲ ਨੇ ਜੀ ਇੱਥੇ ਆ ਕੇ ਕਿਹਾ ਸੀ, ਇਹ ਲੋਕਾਂ ਦੇ ਸਾਹਮਣੇ ਕਿਹਾ ਸੀ ਵੀ ਹਫਤਾ ਦਸ ਦਿਨ ਸਾਨੂੰ ਪੰਦਰਾਂ ਦਿਨ ਟਾਈਮ ਚਾਹੀਦਾ ਤੇ ਇਹ ਕੈਂਸਲ ਕਰ ਦਾਂਗੇ। ਫਿਰ ਮੈਨੂੰ ਐਸਪੀ ਹਰਵੀਰ ਸਿੰਘ ਅਟਵਾਲ ਜੀ ਨੇ ਬੁਲਾਇਆ, ਕਿਹਾ ਤੇ ਮੈਂ ਇੱਕ ਵਾਰੀ ਐਸਐਸਪੀ ਨੂੰ ਮਾਰਕ ਕਰਾ ਕੇ ਦੇ ਬਿਆਨ ਦੇ, ਪਰ ਉਹ ਐਸਐਸਪੀ ਅੱਜ ਜਿਹੜਾ ਐਸਪੀ ਹੈ, ਅੱਜ ਅੱਖਾਂ ਬੰਦ ਕਰਕੇ ਤੇ ਕੰਨਾਂ ਨੂੰ ਰੂੰ ਪਾ ਕੇ ਉਹ ਐਸਪੀ ਬੈਠਾ। ਸਾਡੀਆਂ ਚਾਰ ਪੰਜ ਕੇਸਾਂ ਦੀਆਂ ਪੜਤਾਲਾਂ ਉਹਨਾਂ ਕੋਲੇ ਪਈਆਂ। ਅੱਜ ਚਾਰ ਪੰਜ ਮਹੀਨੇ ਤੋਂ ਬਾਅਦ ਕਹਿੰਦਾ, ਪ੍ਰਧਾਨ ਜੀ, ਹੁਣ ਸਾਨੂੰ ਮੁਸ਼ਕਲ ਹੈ, ਸਾਡਾ ਔਖਾ ਹੋ ਗਿਆ ਕੰਮਕਾਰ, ਅਸੀਂ ਦੇਖਾਂਗੇ ਜੀ, ਹੌਲੀ ਹੌਲੀ ਕਰਾਂਗੇ। ਤਾਂ ਚਾਰ ਮਹੀਨੇ ਹੋ ਗਏ ਜਿਹੜੇ ਸਾਨੂੰ ਟਾਲ ਮਟੋਲ ਕਰ ਰਹੇ ਨੇ।
ਤੇ ਕੁੰਬੜਾ ਸਾਹਿਬ, ਕੱਲ ਬੀਤੀ ਰਾਤ ਜਿਹੜਾ ਉੱਥੇ ਇੱਕ ਹਾਦਸਾ ਹੋਇਆ ਕੁੰਬੜੇ 'ਚ, ਉਹਦਾ ਕੀ ਪੂਰਾ ਕੀ ਮਾਮਲਾ ਹੈ? ਤੁਸੀਂ ਕੀ ਦੇਖਦੇ ਹੋ ਉਹਨੂੰ, ਕਿਸ ਤਰ੍ਹਾਂ ਦੇਖਦੇ ਹੋ?
ਪੂਰਾ ਮਾਮਲਾ ਇਹ ਹੈ, ਅਸੀਂ ਇਹ ਨਹੀਂ ਇਗਨੋਰ ਕਰਦੇ ਵੀ ਮੁੰਡੇ ਨੇ ਸਾਈਕਲ ਨਹੀਂ ਚੱਕਿਆ ਹੋਊਗਾ, ਉਹ ਮੁੰਡਾ ਨਸ਼ਾ ਨਹੀਂ ਕਰਦਾ ਹੋਊਗਾ, ਪਰ ਜਿਹੜੀ ਉਹਦੀ ਬਣਦੀ ਸਜ਼ਾ, ਉਹਦਾ ਬਣਦਾ ਜੁਰਮ ਕਿਸੇ ਨੂੰ ਦੇ ਦਿਓ। ਅਸੀਂ ਚੋਰਾਂ ਦੇ ਹੱਕ 'ਚ ਨਹੀਂ ਹੈ, ਅਸੀਂ ਨਸ਼ੇ ਵਾਲਿਆਂ ਦੇ ਹੱਕ 'ਚ ਨਹੀਂ ਹੈ, ਪਰ ਪੁਲਿਸ ਨੂੰ ਕਿਹੜੇ ਅਧਿਕਾਰ ਦਿੱਤੇ ਵੀ ਉਹਨਾਂ ਨੂੰ ਮਾਰ ਕੇ ਬੰਦੇ ਨੂੰ ਅੱਧ ਮਰਿਆ ਕਰਕੇ ਪਿੰਡ 'ਚ ਗੇਰ ਜੋ, ਜਿੱਥੇ ਲੋਕਾਂ ਨੇ ਦੇਖਿਆ ਜਿੱਦੀ ਗੱਡੀ ਆ ਰਹੀ ਹੈ। ਇਸੇ ਤਰ੍ਹਾਂ ਸਿਵਲ ਵਰਦੀ 'ਚ ਜਾਓ, ਘਰ ਤੋਂ ਮੁੰਡਿਆਂ ਨੂੰ ਚੱਕ ਲਿਓ ਗੱਡੀ ਦੇ ਉਹਦੇ ਤੇ ਰਾਤ ਨੂੰ ਚਿੱਟਾ ਕੇਸ ਪਾ ਦਿਓ। ਇਹਨਾਂ ਨੇ ਜ਼ਿੰਦਗੀ ਤਬਾਹ ਕਰਤੀ ਮੁੰਡਿਆਂ ਦੀ, ਨੌਜਵਾਨ ਮੁੰਡਿਆਂ ਨੂੰ ਮਾਰ ਰਹੇ ਨੇ, ਕੁੱਟਦੇ। ਸਰਕਾਰ ਸਾਡੀ ਗੂੰਗੀ ਬੋਲੀ ਸਰਕਾਰ, ਅੱਜ ਚੁਟਕਲੇਬਾਜ਼ ਮੁੱਖ ਮੰਤਰੀ ਇਹ ਲੋਕਾਂ ਦਾ ਤਮਾਸ਼ਾ ਦੇਖ ਰਿਹਾ, ਗਰੀਬ ਲੋਕਾਂ ਦਾ। ਗਰੀਬ ਲੋਕਾਂ ਦੇ ਬੱਚੇ ਤੜਫਦੇ ਫਿਰ ਰਹੇ, ਉਹਨਾਂ ਦੀਆਂ ਮਾਵਾਂ ਤੜਫਦੀਆਂ ਫਿਰ ਰਹੀਆਂ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਉਹ ਆਪਣੇ ਇਲੈਕਸ਼ਨ 'ਚ ਬਿਜ਼ੀ ਹੈ। ਹੁਣ ਹਰਿਆਣਾ 'ਚ ਜਿਹੜੀਆਂ ਮੀਟਿੰਗਾਂ ਕਰ ਰਿਹਾ, ਕਦੇ ਹਿਮਾਚਲ 'ਚ ਮੀਟਿੰਗਾਂ ਕਰ ਰਿਹਾ, ਪਰ ਉਹਨੂੰ ਪੰਜਾਬ ਦਾ ਫਿਕਰ ਨਹੀਂ ਹੈ ਮੁੱਖ ਮੰਤਰੀ ਨੂੰ, ਜਿਹਨੂੰ ਸ਼ਰਾਬੀ ਮੁੱਖ ਮੰਤਰੀ ਦੁਨੀਆ ਕਹਿੰਦੀ ਹੈ, ਮੈਂ ਵੀ ਸ਼ਰਾਬੀ ਕਹਿੰਦਾ, ਉਹ ਸ਼ਰਾਬੀ ਮੁੱਖ ਮੰਤਰੀ ਨੂੰ ਆਪਣੀ ਪਰਜਾ ਦੀ ਲੋੜ ਨਹੀਂ ਹੈ, ਉਹਨੂੰ ਆਸੇ-ਪਾਸੇ ਦੀ ਐਸ਼ਪ੍ਰਸਤੀ ਦੀ ਲੋੜ ਹੈ ਜੀ ਮੁੱਖ ਮੰਤਰੀ।
ਕੁੰਬੜਾ ਸਾਹਿਬ, ਪੁਲਿਸ ਦਾ ਕਹਿਣਾ ਇਹ ਮੋਹਾਲੀ ਪੁਲਿਸ ਦਾ ਕਿ ਜਦੋਂ ਨਸ਼ੇ ਨੂੰ ਫੜਦੇ ਆ, ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਆ, ਜੇ ਨਹੀਂ ਕਰਦੇ ਫਿਰ ਵੀ ਤੁਹਾਡੇ ਵੱਲੋਂ ਆਰੋਪ ਲਾਇਆ ਜਾਂਦਾ ਕਿ ਬੰਦੇ ਫੜੇ ਨਹੀਂ ਜਾ ਰਹੇ, ਨਸ਼ੇੜੀਆਂ ਤੇ ਕਾਬੂ ਨਹੀਂ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਤੇ ਪੁਲਿਸ ਦਾ ਕਹਿਣਾ ਹੈ ਜਦੋਂ ਅਸੀਂ ਕਾਰਵਾਈ ਕਰਦੇ ਆ ਫਿਰ ਵੀ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਹੋ।
ਅਸੀਂ ਵਿਰੋਧ ਨਹੀਂ, ਅਸੀਂ ਸਾਡੀ ਪਿੰਡ 'ਚ ਮੀਟਿੰਗ ਹੋਈ ਸੀ, ਇਹ ਮੁੰਡਿਆਂ ਨੂੰ ਪੁੱਛੋ ਵਿਚਕਾਰ ਕੇ ਵੀ ਕੌਣ ਤੁਹਾਨੂੰ ਵੇਚ ਕੇ ਜਾਂਦਾ, ਕਿੱਥੋਂ ਤੁਸੀਂ ਲਿਆ ਰਹੇ ਨੇ। ਇਹਦੇ ਮੁੰਡਿਆਂ ਦੇ ਨੂੰ ਖਾਣ ਵਾਲੇ ਨੂੰ ਨਹੀਂ, ਬੱਚਿਆਂ ਨੂੰ ਨਹੀਂ, ਬੱਚਿਆਂ ਦੀ ਮਾਂ ਦੇਖੋ ਕਿੱਥੋਂ ਬੱਚੇ ਆਏ, ਕਿੱਥੋਂ ਪੈਦਾ ਹੋਏ ਹੈਗੇ, ਕਿੱਥੇ ਸਮਗਲਰ ਹੈਗਾ। ਹੁਣ ਪਰਸੋਂ ਜਿਹੜਾ ਫੜਿਆ ਬੰਦਾ ਇੱਕ ਕਾਂਸਟੇਬਲ ਵਰਦੀਧਾਰੀ, ਉਹਦੇ ਨਾਲ ਲੇਡੀ ਕਾਂਸਟੇਬਲ ਹੈ, ਚਾਰ ਸੌ ਚਾਲੀ ਗ੍ਰਾਮ ਚਿੱਟਾ ਫੜਿਆ ਜਾਂਦਾ ਮੌਲੀ ਪਿੰਡ 'ਚ, ਬਾਸਿੰਗ ਇੱਕ ਜਿੱਥੇ ਕਾਰ ਵਾਸ਼ ਤੇ। ਪਰ ਲੇਕਿਨ ਇਸ ਮੁੱਖ ਮੰਤਰੀ ਇਸ ਨੇ ਮੁੱਖ ਮੰਤਰੀ ਨੇ, ਇਸ ਐਸਐਸਪੀ ਨੇ ਤੇ ਡੀਐਸਪੀ ਦੇ ਮੂੰਹ ਤੇ ਚੇਪੀ ਲੱਗੀ ਤਾਂ ਪ੍ਰੈਸ ਕਾਨਫਰੰਸ ਨਹੀਂ ਹੋਈ। ਉੱਥੇ ਇੱਕ ਛੋਟੇ ਪੁਲਿਸ ਮੁਲਾਜ਼ਮ ਨੇ, ਐਸਟੀਐਫ ਵਾਲੇ ਨੇ ਜਿਹੜਾ ਦੱਸਿਆ ਪੁਲਿਸ ਨੂੰ ਵੀ ਇਹ ਮੁਲਾਜ਼ਮ ਫੜਿਆ ਗਿਆ। ਇਸ ਪੁਲਿਸ ਨੂੰ ਚਾਹੀਦਾ ਜਿਹੜਾ ਆਪਣੇ ਮੁਲਾਜ਼ਮ ਦੇ ਖਿਲਾਫ ਜਿੰਨੇ ਮੁਲਾਜ਼ਮਾਂ ਨੂੰ ਲਗਾਮ ਪਾਈ ਜਾਵੇ। ਅੱਧੀ ਪੁਲਿਸ ਅੱਜ ਚਿੱਟਾ ਵੇਚਦੀ ਹੋਊਗੀ ਜੇਕਰ ਕਾਰਵਾਈ ਹੋਵੇ ਇਹਨਾਂ ਤੇ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਪੁਲਿਸ ਨੇ ਫੜਿਆ ਬਹੁਤ ਵੱਡੀ ਕਾਰਵਾਈ ਹੈ, ਕਿਉਂਕਿ ਪੁਲਿਸ ਮੁਲਾਜ਼ਮ ਨੂੰ ਵੀ ਫੜਨਾ, ਨਸ਼ਾ ਵੇਚ ਰਹੇ ਸੀ?
ਉਹ ਪੁਲਿਸ ਦੀ ਮੈਂ ਜਿਹੜਾ ਬੰਦੇ ਨੇ ਫੜਿਆ, ਉਹ ਰਾਮ ਦਰਸ਼ਨ ਜੀ ਸਾਡੇ ਪਿੰਡ ਦਾ, ਉਹ ਬੰਦਾ ਸਨਮਾਨ ਤੇ ਹੋ ਗਿਆ ਜਿਹਨੇ ਆਪਣਾ ਮੁਲਾਜ਼ਮ ਫੜਿਆ।
ਜੀ।
ਚਾਹੇ ਉਹਦੀ ਜਗ੍ਹਾ ਜੇ ਕਿਤੇ ਹੋਰ ਪੁਲਿਸ ਮੁਲਾਜ਼ਮ ਹੁੰਦਾ, ਸ਼ਾਇਦ ਉਹਨੂੰ ਛੱਡ ਦਿੰਦਾ। ਉਹ ਬੰਦੇ ਦੀ ਪਹਿਲਾਂ ਵੀ ਇਮਾਨਦਾਰੀ, ਉਹਨੂੰ ਕਈ ਅਵਾਰਡ ਮਿਲੇ ਨੇ, ਉਹਨੂੰ ਅਵਾਰਡ ਹਾਸਲ ਹੋਏ ਨੇ ਤੇ ਉਹ ਮੁੰਡਾ ਪ੍ਰਸ਼ੰਸਾ ਦੇ ਯੋਗ ਹੈ ਜਿਹਨੇ ਆਪਣਾ ਮੁਲਾਜ਼ਮ ਫੜਿਆ। ਪਰ ਲੇਕਿਨ ਜੇ ਕੋਈ ਪੁਲਿਸ ਮੁਲਾਜ਼ਮ ਦੂਜਾ ਹੁੰਦਾ, ਇਸ ਤੋਂ ਇਲਾਵਾ ਉਹ ਸਾਰਾ ਉਸ ਨੂੰ ਛੱਡ ਦੇਣਾ ਸੀ, ਚਿੱਟਾ ਖਤਮ ਕਰ ਦੇਣਾ ਸੀ।
ਤੇ ਜਿਹੜੇ ਅੱਜ ਮੋਰਚੇ ਤੇ ਤੁਸੀਂ ਫੈਸਲਾ ਕਿਹੜੇ ਕਿਹੜੇ ਲਏ ਆ, ਕਿਹੜੇ ਕਿਹੜੇ ਫੈਸਲੇ ਲਏ ਤੇ ਰਣਨੀਤੀ ਕੀ ਹੈ ਅਗਲੀ?
ਅੱਜ ਅਗਲੀ ਸਾਡੀ ਰਣਨੀਤੀ ਇਹ ਹੈ ਵੀ ਇੱਕ ਮੋਰਚੇ ਦੀ ਜਿਹੜੀ ਹੈ ਭੂਮਿਕਾ ਬਣਾਉਣ ਵਾਸਤੇ ਸਾਰੀ ਜਥੇਬੰਦੀਆਂ ਨੂੰ, ਸਾਰੇ ਜਿਹੜੇ ਵੱਖ-ਵੱਖ ਸਮਾਜ 'ਚ ਵੰਡੇ ਪਾਰਟੀਬਾਜ਼ੀ 'ਚ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਨੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਪੁਲਿਸ ਦੇ ਖਿਲਾਫ, ਚਾਹੇ ਐਸਐਸਪੀ ਮੋਹਾਲੀ ਦਾ ਘਿਰਾਓ ਕਰਨਾ ਪਵੇ ਜਾਂ ਕਿਸੇ ਥਾਣੇ ਦਾ, ਸਾਨੂੰ ਪੂਰੇ ਜਦੋਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ, ਸਾਰੇ ਥਾਣੇ ਕਵਰ ਹੋ ਜਾਣਗੇ। ਸਾਰੇ ਜਿਹੜੇ ਪੀੜਤ ਪਰਿਵਾਰ ਹੈ, ਉਹ ਆਪਣੇ ਆਪਣੇ ਪਰਿਵਾਰਾਂ ਨੂੰ ਲੈ ਕੇ ਅਣਮਿੱਥੇ ਸਮੇਂ ਤੱਕ ਇਸ ਐਸਐਸਪੀ ਦੇ ਦਫ਼ਤਰ ਬੈਠਣਗੇ, ਮੂਹਰੇ ਬੈਠਣਗੇ ਤੇ ਜਦੋਂ ਤੱਕ ਇਹਨਾਂ ਦੀ ਬਦਲੀ ਨਹੀਂ ਹੋ ਜਾਂਦੀ ਇੱਥੋਂ, ਉਦੋਂ ਤੱਕ ਇਹ ਪਰਿਵਾਰ ਉੱਠਣਗੇ ਨਹੀਂ, ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਛੋਟੇ ਲੈਵਲ ਦੇ ਜਿਹੜੇ ਪੁਲਿਸ ਅਧਿਕਾਰੀ ਨੇ, ਉਹਨਾਂ ਦਾ ਮਤਲਬ ਸ਼ਾਇਦ ਤੇ ਕੰਮ ਹੋ ਰਿਹਾ ਜਾਂ ਵੱਡੇ ਅਧਿਕਾਰੀਆਂ ਦੀ ਦੇਖ ਰੇਖ 'ਚ ਸਭ ਕੁਝ ਉਹਨਾਂ ਨੂੰ ਪਤਾ, ਫਿਰ ਵੀ ਉਹ ਅਣਜਾਣ ਬਣੇ ਹੋਏ ਆ?
ਜਿਹੜੇ ਛੋਟੇ ਅਧਿਕਾਰੀ ਆ, ਉਹਨਾਂ ਦੀ ਸਾਰਾ ਡਾਟ ਗਾਟ ਪਤਾ, ਉਹਨਾਂ ਦੇ ਕੋਲੇ ਲਿਸਟਾਂ ਆਈਆਂ, ਉਹਨਾਂ ਕੋਲੇ ਮਹੀਨਾ ਆਉਂਦਾ। ਜਦੋਂ ਮਹੀਨਾ ਦਾ ਸਾਰਾ ਪਤਾ, ਜਦੋਂ ਬਦਲੀ ਹੁੰਦੀ ਹੈ ਤਾਂ ਦੋ ਚਾਰ ਦਸ ਬੰਦੇ। ਹੁਣ ਕਿਵੇਂ ਫੜ ਹੋਣ ਲੱਗੇ? ਜਦੋਂ ਲੋਕ ਜਾਗਰੂਕ ਹੋ ਗਏ, ਲੋਕ ਫੜਾਉਣ ਲੱਗੇ ਤਾਂ ਇਹ ਜਾਗਰੂਕ ਹੋਏ ਨੇ। ਇਹੀ ਪੰਜਾਬ ਪੁਲਿਸ ਕਿਉਂ ਨਹੀਂ ਫੜਦੀ ਸੀ, ਹੁਣ ਕਿਉਂ ਫੜ ਰਹੇ ਹੈ? ਜਦੋਂ ਰਿਕਵਰੀ। ਅੱਛਾ, ਮੇਰਾ ਇਹ ਵੀ ਕਹਿਣਾ ਹੈ, ਜਿਹੜਾ ਨਸ਼ਾ ਫੜਦਾ ਉਹ ਜਾਂਦਾ ਕਿੱਥੇ ਹੈ? ਕਦੇ ਕਿਤੇ ਦਿਖਾਈ ਆ ਵੀ ਆ ਨਸ਼ਟ ਕੀਤਾ ਜਾਂ ਕੋਈ ਦਿਖਾਇਆ ਕਿਤੇ? ਆ ਪੰਜ ਕਿਲੋ ਫੜ ਲਈ, ਦੋ ਕਿਲੋ ਫੜ ਲਈ, ਚਾਰ ਕਿਲੋ ਫੜ ਲਈ, ਫੀਮ ਫੜ ਲਈ। ਤੇ ਮੈਨੂੰ ਇਹ ਪਤਾ ਲੱਗਦਾ ਵੀ ਇਹ ਤਾਂ ਜਿਹੜੇ ਛੋਟੇ ਮੋਟੇ ਬੰਦੇ ਆ। ਇਹਨੂੰ ਬੀਬੀ ਨੂੰ ਕਹਿੰਦਾ ਸੀ, ਕਹਿੰਦਾ ਬੀਬੀ ਐਸਐਚਓ ਥਾਣਾ ਫਿਰ ਅੱਠ, ਕਹਿੰਦਾ ਬੀਬੀ ਕੋਈ ਨਹੀਂ, ਸੱਤ ਗ੍ਰਾਮੇ ਪਾਈ ਆ, ਛੇਤੀ ਜ਼ਮਾਨਤ ਹੋ ਜੂਗੀ ਤੇਰੇ ਬੇਟੇ ਦੀ। ਸੱਤ ਗ੍ਰਾਮੇ ਪਾਈ ਆ ਤਾਂ ਕਿ ਫੇਕ ਪਾਇਆ ਜਿਹੜਾ ਪਰਚਾ, ਖੁਦ ਬੋਲ ਬੋਲ ਕੇ ਦੱਸ ਰਹੇ ਆ। ਕੋਈ ਪੁੱਛਣ ਗਿੱਛਣ ਵਾਲਾ ਹੈ ਨਹੀਂ ਇੱਥੇ। ਤਾਂ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਹੈ ਪੰਜਾਬ ਦਾ, ਉਹ ਪਤਾ ਨਹੀਂ ਕਿੱਥੇ ਅੱਖਾਂ ਮੀਚ ਕੇ ਬੈਠਾ ਹੈ। ਮੈਂ ਮਾਨਯੋਗ Chief Justice Punjab and Haryana High Court ਨੂੰ ਕਹੂੰਗਾ ਤੇ ਜੇਕਰ ਤੁਸੀਂ ਪ੍ਰੈਸ ਰਾਹੀਂ ਕੋਈ ਖਬਰਾਂ ਦੇਖਦੇ ਨੇ, ਸਾਡੇ ਕੋਲੇ, ਲੋਕਾਂ ਕੋਲੇ, ਪਰਿਵਾਰਾਂ ਕੋਲੇ ਪੈਸੇ ਨਹੀਂ ਵੱਡੇ ਵਕੀਲ ਕਰਨ ਵਾਸਤੇ, ਖਰਚੇ ਦੇਣ ਵਾਸਤੇ ਪੈਸੇ ਨਹੀਂ ਹੈ। ਸਾਡੀਆਂ ਅਖਬਾਰਾਂ ਦੀਆਂ ਕਟਿੰਗਾਂ ਜਾਂ ਟੀਵੀ ਚੈਨਲਾਂ ਦੀ ਖਬਰ ਦੇਖ ਕੇ ਨੋਟਿਸ ਲਿਓ ਤੇ ਮੋਹਾਲੀ ਦੀ ਪੁਲਿਸ ਦਾ ਸ਼ਿਕੰਜਾ ਕਸੋ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
Thank you sir, thank you.
Sir, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੋਇਆ ਤੁਹਾਡੇ ਭਰਾ ਨਾਲ, ਕੀ ਕੁਝ ਹੋਇਆ ਰਾਤ?
ਸਰ, ਮੇਰਾ ਬ੍ਰਦਰ ਛੋਟੇ ਵਾਲਾ ਹੀ ਨਸ਼ਾ ਨੁਸ਼ਾ ਕਰਦਾ ਜੀ ਤੇ ਉਹਨੇ ਕਿਸੇ ਦਾ ਸਾਈਕਲ ਸੁਕਲ ਚੱਕ ਲਿਆ ਸੀ ਤੇ ਸਾਈਕਲ ਬਰਾਮਦ ਵੀ ਹੋ ਗਿਆ ਜੀ ਤੇ ਉਹਨਾਂ ਨੇ ਸਾਈਕਲ ਦੇ ਵੀ ਦਿੱਤਾ ਜੀ। ਤੇ ਹੁਣ ਪੁਲਿਸ ਵਾਲੇ ਨੂੰ ਬਾਰ-ਬਾਰ ਕੁੱਟਮਾਰ ਕਰੀ ਜਾਂਦੇ ਆ ਜੀ, ਕਹੀ ਜਾਂਦੇ ਵੀ ਹੋਰ ਕੋਈ ਦੱਸ, ਹੋਰ ਕੋਈ ਦੱਸ। ਨੂੰ ਬਾਰ-ਬਾਰ ਕੁੱਟ-ਕੁੱਟ ਕੇ ਬਾਥਰੂਮ 'ਚ ਬੰਦ ਕਰੀ ਜਾਂਦੇ, ਕਦੇ ਕੁਛ ਕਰਦੇ, ਕਦੇ ਕੁਛ ਕਰਦੇ। ਇਹਨੂੰ ਕੁੱਟ-ਕੁੱਟ ਕੇ ਬਹੁਤ ਜ਼ਖਮੀ ਕਰਿਆ ਹੋਇਆ ਜੀ ਤੇ ਬਾਥਰੂਮ 'ਚ ਬੰਦ ਕਰ ਦਿੰਦੇ। ਅਸੀਂ ਕੱਲ ਪਰਸੋਂ ਰੋਟੀ ਦੇਣ ਗਏ ਸੀਗੇ ਜੀ ਉੱਥੇ ਥਾਣੇ 'ਚ ਜੀ, ਤੇ ਮੈਨੂੰ ਯਾਰ ਮੇਰੀ ਵਾਈਫ ਨੂੰ ਵੀ ਗਾਲਾਂ ਗੂਲਾਂ ਕੱਢ ਜੀ। ਦਾਰੂ ਪੀਤੀ ਹੋਈ ਸੀ ਉਹਨਾਂ ਨੇ ਬਹੁਤ ਜ਼ਿਆਦਾ ਜੀ, ਗਲਤ ਮਲਤ ਬੋਲ ਰਹੀ ਸੀਗੀ ਜੀ ਪੁਲਿਸ ਵਾਲਿਆਂ ਨੇ ਜੀ।
ਕਿਹਨਾਂ ਨੇ ਦਾਰੂ ਪੀਤੀ ਸੀ? ਦਾਰੂ ਕਿਹਨਾਂ ਨੇ ਪੀਤੀ ਸੀ? ਕੋਈ ਨਾਂ ਨੂੰ ਕਿਸੇ ਦਾ ਪੜਿਆ ਹੋਇਆ?
ਸੁਰਿੰਦਰ ਐਸਆਈ ਹੈ ਜੀ।
ਦਾਰੂ ਪੀਤੀ ਹੋਈ ਸੀ ਉਹ?
ਹਾਂਜੀ ਸਰ, ਦਾਰੂ ਪੀਤੀ ਸੀ। ਸਾਨੂੰ ਬਹੁਤ ਗਲਤ ਮਲਤ ਬੋਲ ਰਹੇ ਸੀ ਹੈ ਜੀ।
ਕੀ ਕਿਹਾ ਉਹਨਾਂ ਨੇ? ਕੀ ਕਿਹਾ ਤੁਹਾਨੂੰ? ਕੀ ਕਿਹਾ ਉਹਨਾਂ ਨੇ?
ਸਾਨੂੰ ਗਾਲਾਂ ਕੱਢ ਰਹੇ ਸੀ, ਗੰਦ ਮੰਦ ਬੋਲ ਰਹੇ ਸੀ। ਕਹਿੰਦੇ ਵੀ ਹੁਣ ਤਾਂ ਇਹਦਾ ਤੱਪੜ ਵਿਛ ਗਿਆ, ਵੀ ਹੁਣ ਤਾਂ ਅਸੀਂ ਇਹਨੂੰ ਮਾਰ ਕੇ ਭੇਜੂਗਾ। ਕਹਿੰਦੇ ਵੀ ਅਸੀਂ ਤਾਂ ਬਾਂਦਰ ਦੇ ਪਿਛਵਾੜੇ ਵਾਂਗੂ ਲਾਲ ਕਰਕੇ ਭੇਜੂਗਾ, ਵੀ ਅਸੀਂ ਨਹੀਂ ਛੱਡਦੇ। ਕਹਿੰਦੇ ਇੱਦਾਂ ਦਾ ਪਰਚਾ ਪਾਵਾਂਗੇ ਜੀ।
ਤੇ ਜਿਹੜਾ ਤੁਹਾਡਾ ਭਰਾ ਹੈ ਜਿਹੜਾ ਨਸ਼ਾ ਕਰਦਾ, ਉਹ ਕਿਸ ਕਿਸ ਚੀਜ਼ ਦਾ ਨਸ਼ਾ ਕਰਦਾ ਸੀਗਾ? ਕੁਝ ਇਹਦੇ ਬਾਰੇ ਦੱਸੋਗੇ?
ਸਰ, ਉਹ ਤਾਂ ਇੰਜੈਕਸ਼ਨ ਇੰਜੈਕਸ਼ਨ ਲਗਾਉਂਦਾ ਜੀ, ਇੰਜੈਕਸ਼ਨ ਲਗਾਉਂਦਾ ਜੀ।
ਕੀ ਖਾਂਦਾ ਸੀ, ਕੀ ਪੀਂਦਾ ਸੀ? ਹੈ? ਤੇ ਕਿੱਥੋਂ ਆਂਦਾ ਸੀਗਾ ਉਹ?
ਸਰ, ਪਤਾ ਨਹੀਂ ਹੁਣ ਸਾਨੂੰ ਤਾਂ ਜੀ, ਅਸੀਂ ਤਾਂ ਆਪਣਾ ਅਲੱਗ ਰਹਿੰਦੇ ਆ ਜੀ।
ਤੇ ਕਿਆ ਪਿੰਡ ਕੁਬੜੇ 'ਚ ਨਸ਼ੇ ਦਾ ਕੰਮ ਚੱਲ ਰਿਹਾ?
ਹਾਂਜੀ ਸਰ, ਚੱਲੀ ਜਾਂਦਾ ਜੀ, ਕੋਈ ਫਰਕ ਨਹੀਂ ਹੈ, ਕੁਛ ਨਹੀਂ ਹੈਗਾ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪ੍ਰੈਸ ਰਿਪੋਰਟਰਾਂ ਨੂੰ ਬੁਲਾਇਆ ਜੀ, ਕੋਈ ਫਰਕ ਨਹੀਂ ਪਿਆ ਇਹਨਾਂ ਜੀ।
ਤੇ ਵੇਚ- ਵੇਚਦਾ ਕੌਣ ਹੈ?
ਪਤਾ ਨਹੀਂ ਸਾਰੇ ਤੇ ਵਾਰਤੀ ਤਾਂ ਹੁਣ ਇਹਨਾਂ ਨੂੰ ਹੀ ਪਤਾ ਹੋਊਗਾ ਜਿਹੜੇ ਕਰਦੇ ਜੀ।
ਠੀਕ।
ਆ ਬੀਬੀ ਤੁਸੀਂ।
ਕੀ ਆਪਣਾ ਜੀ?
ਹਾਂਜੀ, ਮੇਰਾ ਨਾਮ ਅੰਜੂ ਬਾਲਾ ਜੀ।
ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹੁੰਦੀ ਵੀ ਮੇਰੇ ਮੁੰਡੇ ਨੂੰ ਦੋ ਪੁਲਿਸ ਮੁਲਾਜ਼ਮ ਘਰੇ ਆਏ ਛੇ ਵਜੇ ਤੇ ਮੈਨੂੰ ਕਹਿੰਦੇ ਕਾਕਾ ਕਿੱਥੇ ਹੈ? ਮੈਂ ਕਿਹਾ ਜੀ ਘਰੇ ਅੰਦਰ ਚਾਹ ਪੀ ਰਿਹਾ ਹੈ। ਤਾਂ ਕਹਿੰਦੇ ਉਹਨੂੰ ਐਸਐਚਓ ਸਾਹਿਬ ਨੇ ਬੁਲਾਇਆ ਹੈ ਵੀ ਦੋ ਮਿੰਟ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ ਤੇ ਥੋੜ੍ਹੀ ਦੇਰ ਬਾਅਦ ਭੇਜ ਦਾਂਗੇ। ਤੇ ਮੇਰਾ ਘਰ ਵਾਲਾ ਤੇ ਮੇਰਾ ਮੁੰਡਾ ਵੱਡਾ ਗਏ, ਤਾਂ ਮੇਰਾ ਮੁੰਡਾ ਉੱਥੇ ਥਾਣੇ 'ਚ ਸੀ ਨੀਗਾ। ਐਸਓ ਸਾਹਿਬ ਕਹਿੰਦੇ ਵੀ ਜਾਓ ਉਰੇ ਤੋਂ, ਵੀ ਉਰੇ ਨਹੀਂ ਹੈਗਾ ਤੁਹਾਡਾ ਮੁੰਡਾ, ਕੱਲ੍ਹ ਨੂੰ ਪੰਜ ਵਜੇ ਗੱਲ ਕਰਿਓ।
ਹੂੰ ਹੂੰ
ਤਾਂ ਦੂਜੇ ਦਿਨ ਜਾ ਕੇ ਮੈਂ ਸਵੇਰੇ ਤਾਂ ਐਸਓ ਸਾਹਿਬ ਨਾਲ ਗੱਲ ਕੀਤੀ।
ਹੂੰ
ਮੈਂ ਕਿਹਾ ਸਰ ਵੀ ਮੇਰੇ ਮੁੰਡੇ ਨੂੰ ਤੁਸੀਂ ਪਰਚਾ ਘਰ ਤੋਂ ਚੱਕ ਕੇ ਤੁਸੀਂ ਗੱਲ ਕਰਨ ਵਾਸਤੇ ਬੁਲਾਇਆ ਮੇਰਾ ਬੇਟਾ, ਤਾਂ ਤੁਸੀਂ ਮੈਂ ਕਿਹਾ ਪਰਚਾ ਦਰਜ ਕਰ ਦਿਓ, ਤੁਸੀਂ ਜੇ ਕਰਨਾ ਤਾਂ ਨਸ਼ੇ ਕੇਂਦਰ 'ਚ ਭਰਤੀ ਕਰ ਦਿਓ।
ਹੂੰ
ਕਹਿੰਦੇ ਉੱਥੇ ਵੀ ਤਾਂ ਦਸ ਬਾਰਾਂ ਹਜ਼ਾਰ ਰੁਪਏ ਲਗਾਉਂਗੀ, ਵੀ ਕੋਈ ਫਾਇਦਾ ਨਹੀਂ, ਤੇਰੇ ਮੁੰਡੇ ਤੇ ਸੱਤ ਗ੍ਰਾਮ ਪਾਇਆ ਚਿੱਟਾ, ਕੋਈ ਗੱਲ ਨਹੀਂ, ਤੇਰਾ ਮੁੰਡਾ ਜਲਦੀ ਆ ਜਾਊਗਾ ਜ਼ਮਾਨਤ ਕਰਕੇ ਬਾਹਰ।
ਹੂੰ
ਇਹੀ ਕਹਿ ਰਹੀ ਸਰ, ਉਹਨਾਂ ਨੂੰ ਉਹਨਾਂ ਦਾ ਬਣਦੀ ਕਾਰਵਾਈ ਕਰੋ ਕੋਈ ਨਾ ਕੋਈ। ਉਹਨਾਂ ਨੇ ਨਜਾਇਜ਼ ਮੇਰਾ ਮੁੰਡਾ ਚੱਕਿਆ ਘਰੋਂ।
ਤੇ ਮੁੰਡਾ ਤੁਹਾਡਾ ਨਸ਼ਾ ਤੇ ਮੁੰਡਾ ਤੁਹਾਡਾ ਨਸ਼ਾ ਲੈਂਦਾ ਸੀ?
ਹਾਂਜੀ, ਮੁੰਡਾ ਨਸ਼ਾ ਕਰਦਾ।
ਚਿੱਟੇ ਹੀ ਚਿੱਟੇ ਪੀਂਦਾ ਸੀ?
ਹਾਂਜੀ, ਚਿੱਟੇ ਦਾ ਨਸ਼ਾ ਕਰਦਾ।
ਤੇ ਪੈਸੇ ਕਿੱਥੋਂ ਆਉਂਦੇ ਸੀਗੇ ਚਿੱਟੇ ਵਾਸਤੇ?
ਸਰ, ਹੁਣ ਇਹ ਨਹੀਂ ਪਤਾ ਵੀ ਪਹਿਲਾਂ ਕੰਮ ਤੇ ਲੱਗਿਆ ਹੋਇਆ ਸੀ ਤਾਂ ਆਪਣਾ ਕਮਾਉਂਦਾ ਸੀ, ਘਰ ਘੱਟ ਵੱਧ ਦਿੰਦਾ ਸੀ, ਬਾਕੀ ਆਪਣਾ ਕਰ ਲੈਂਦਾ ਹੋਣਾ ਸੀ। ਉਹ ਡੇਲੀ ਨਹੀਂ ਕਰਦਾ ਸੀ, ਕਦੇ ਕਦੇ ਕਰਦਾ ਸੀ, ਇਹ ਵੀ ਨਹੀਂ ਵੀ ਡੇਲੀ ਪੱਕਾ ਹੀ ਲੱਗਿਆ ਹੋਇਆ ਸੀ।
ਠੀਕ। ਕੀ ਕਹਿਣਾ ਚਾਹੋਗੇ ਜੀ?
ਇਹ।
ਹਾਂਜੀ, ਮੈਂ ਦਿਲਬਰ ਖਾਨ ਮਟੌਰ ਤੋਂ।
ਜੀ।
ਅਸੀਂ ਦਸ ਗਿਆਰਾਂ ਮਹੀਨੇ ਹੋ ਗਏ ਜੀ, ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਈ ਸੀਗੀ ਪਿੰਡ ਮਟੌਰ 'ਚ।
ਹੂੰ ਹੂੰ ਹੂੰ
ਮਤਲਬ ਉਹਨਾਂ ਨੇ ਕੁਝ ਬੰਦਿਆਂ ਨੇ, ਸਾਡੇ ਪਿੰਡ ਦਿਆਂ ਨੇ ਜੀ ਦਰਖਤ ਵੇਚ ਕੇ ਨਾ ਕਬਰਸਤਾਨ ਦੇ ਵਿੱਚੋਂ ਮਤਲਬ ਵੇਚਦੇ ਸੀਗੇ।
ਹੂੰ
ਅਸੀਂ ਉਹਨਾਂ ਦੇ ਖਿਲਾਫ ਦਰਖਾਸਤ ਦਈ ਸੀਗੀ। ਦਰਖਾਸਤ ਤੋਂ ਬਾਅਦ ਜੀ ਐਸਐਸਪੀ ਸਾਹਿਬ ਨੇ ਇਨਕੁਆਰੀ ਕਰਵਾਈ ਐਸਪੀ ਤੋਂ, ਉਹਨਾਂ ਦੇ ਬੰਦਿਆਂ ਦੇ ਪਰਚਾ ਬਣਦਾ ਸੀਗਾ ਜਿਹੜੇ ਬੰਦਿਆਂ ਨੇ ਦਰਖਤ ਵੇਚੇ ਸੀਗੇ।
ਹੂੰ ਅੱਛਾ।
ਲੇਕਿਨ ਜਦੋਂ ਮਤਲਬ ਉਹਨਾਂ ਨੇ ਕਾਫੀ ਦੇਰ ਉਹ ਤੋਂ ਫਿਰ ਪਰਚਾ ਹੋ ਵੀ ਗਿਆ, ਲੇਕਿਨ ਮਟੌਰ ਥਾਣੇ ਵਾਲੇ ਐਸਐਚਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਕੋਈ ਪਰਚਾ ਨਹੀਂ ਹੋਣ ਦਿੱਤਾ ਜੀ।
ਹੂੰ
ਅਸੀਂ ਉਹਨਾਂ ਨੂੰ ਪੁੱਛਿਆ, ਐਸਐਸਪੀ ਸਾਹਿਬ ਦੇ ਦਫ਼ਤਰ ਗਏ, ਉਹਨਾਂ ਨੇ ਕਿਹਾ ਜੀ ਪਰਚਾ ਹੋ ਗਿਆ, ਅਸੀਂ ਡੇਢ ਡੇਢ ਮਹੀਨਾ ਹੋ ਗਿਆ ਇੱਥੋਂ ਭੇਜ ਕੇ ਪਰਚਾ ਕਰਕੇ। ਜਦੋਂ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਜੀ, ਉਹਨਾਂ ਨੇ ਕਿਹਾ ਜੀ, ਕਹਿੰਦੇ ਕੋਈ ਨਹੀਂ ਕਰਦੇ ਆ ਜੀ, ਰੁਕ ਜਾਓ, ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ। ਚਾਰ ਪੰਜ ਵਾਰ ਮਿਲੇ, ਲੇਕਿਨ ਕੋਈ ਪਰਚਾ ਨਹੀਂ ਕਰਿਆ ਜੀ। ਉਸ ਤੋਂ ਬਾਅਦ ਅਸੀਂ ਜਦੋਂ ਨਾ ਇਹਨਾਂ ਨੇ ਕੋਈ ਸਾਨੂੰ ਆਈਡੀ ਦਿੱਤੀ, ਅਸੀਂ ਹਾਈ ਕੋਰਟ ਪਹੁੰਚ ਗਏ ਜੀ।
ਹੂੰ।
ਹਾਈ ਕੋਰਟ ਦੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਹਾਈ ਕੋਰਟ ਪਹੁੰਚ ਗਏ, ਉਸ ਤੋਂ ਬਾਅਦ ਡਰਦੇ ਮਾਰਿਆਂ ਨੇ ਜੀ ਪਰਚਾ ਇੱਕ ਬੰਦੇ ਦੇ ਕਰਿਆ। ਕਿਹੜੇ ਬੰਦਿਆਂ ਦਾ ਅਸੀਂ ਮਤਲਬ ਨਾਂ ਲਿਖਾਇਆ ਸੀਗਾ ਕੰਪਲੇਂਟ ਦੇ ਵਿੱਚ, ਉਹਨਾਂ ਦੇ ਕਿਸੇ ਦੇ ਵੀ ਪਰਚਾ ਨਹੀਂ ਕਰਿਆ ਜੀ। ਇੱਕ ਥਰਡ ਪਰਸਨ ਬੰਦੇ ਦੇ ਨਾਂ ਤੇ ਪਰਚਾ ਕਰਕੇ ਉਲਟਾ ਮੈਂ ਮੈਂ ਹੀ ਅਸੀਂ ਕੰਪਲੇਂਟ ਕਰੀ ਹੈ ਜੀ, ਮੇਰਾ ਮੈਂ ਕੰਪਲੇਂਟਡ ਹੈ, ਉਲਟਾ ਹੀ ਮੇਰੇ ਤੇ ਵੀ ਪਰਚਾ ਕਰਤਿਆ ਜੀ ਪੁਲਿਸ ਨੇ। ਫਿਰ ਜਦੋਂ ਅਸੀਂ ਪੁਲਿਸ ਨੂੰ ਮਤਲਬ ਗੱਲਬਾਤ ਕਰੀ, ਪੁੱਛਿਆ ਵੀ ਭਾਈ ਇਹ ਕੀ ਕਰ ਰਿਹਾ ਜੀ ਤੁਸੀਂ, ਫਿਰ ਨੌਕਰੀ ਦਾ ਖਿਆਲ ਆ, ਅਸੀਂ ਤਾਂ ਜੀ ਪ੍ਰੈਸ਼ਰ ਦੇ ਵਿੱਚ ਆਂਗੇ, ਅਸੀਂ ਕੁਝ ਨਹੀਂ ਕਰ ਸਕਦੇ, ਇਸ ਕਰਕੇ ਤੁਹਾਡੇ ਤੇ ਪਰਚਾ ਕਰਨਾ ਪੈ ਗਿਆ।